ਲੋਕ ਸਭਾ ਇਲੈਕਸ਼ਨਸ ਪੋਲ ਹੋਣ ਦੇ ਵਿੱਚ ਮਹਿਜ਼ ਕੁਝ ਘੰਟੇ ਬਚੇ ਹੈ। 72 ਘੰਟਿਆਂ ਦੀ ਜਿਹੜੀ ਚੇਤਾਵਨੀ ਇੱਕ ਵਾਰ ਜਾਰੀ ਹੋ ਚੁੱਕੀ ਹੈ, ਅਲਰਟ ਜਾਰੀ ਹੋ ਚੁੱਕਾ ਹੈ, ਵੱਖ-ਵੱਖ ਏਜੰਸੀਆਂ ਨੇ, ਫੋਰਸਸ ਨੇ ਆਪਣਾ ਚੈਕਿੰਗ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਵਿੱਚ ਮੋਹਾਲੀ ਜ਼ਿਲ੍ਹੇ ਦੀ ਕੀ ਗਰਾਊਂਡ ਰਿਪੋਰਟ ਹੈ? DC Mohali Aashika Jain ma'am ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੈਮ, ਗਰਾਊਂਡ ਰਿਪੋਰਟ ਕੀ ਹੈ ਹੁਣ, ਕਿਸ ਤਰੀਕੇ ਦੇ ਨਾਲ ਚੈਕਿੰਗ ਵਧਾਈ ਗਈ ਹੈ, ਪੋਲਿੰਗ ਬੂਥ ਕਿਸ ਤਰੀਕੇ ਦੇ ਨਾਲ ਅਲਰਟ ਕਰ ਰਹੇ ਹੋ ਤੁਸੀਂ?
ਦੇਖੋ ਜੀ, ਜਿਵੇਂ ਕੱਲ੍ਹ ਅਸੀਂ SSP ਅਤੇ ਹੋਰ ਸੀਨੀਅਰ ਪੁਲਿਸ ਅਫਸਰ, ਐਕਸਾਈਜ਼ ਅਫਸਰ, ਟੈਕਸ ਡਿਪਾਰਟਮੈਂਟਸ ਦੇ ਨਾਲ ਮੀਟਿੰਗ ਕੀਤੀ ਸੀ ਤਾਂ ਕਿ ਸਾਰੇ ਡਿਪਾਰਟਮੈਂਟਸ ਨੂੰ, ਸਾਰੇ ਫੀਲਡ ਆਫਿਸਰਸ ਨੂੰ, ARO ਸਾਹਿਬਾਨ, FSTs, SSTs, ਜਿਹੜੀਆਂ ਸਾਡੇ ਟੀਮਸ ਫੀਲਡ ਦੇ ਵਿੱਚ ਲੱਗੀਆਂ ਹੋਈਆਂ, ਸਾਰਿਆਂ ਨੂੰ ਸਤਰਕ ਕਰ ਦਿੱਤਾ ਜਾਵੇ ਕਿ 72 ਘੰਟੇ ਪਹਿਲਾਂ ਪੋਲਿੰਗ ਤੋਂ ਇੱਕ ਸਪੈਸੀਫਿਕ ਪ੍ਰੋਟੋਕੋਲ, ਜਿਵੇਂ ਜਿਹੜਾ ਕਿ ECI, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਨਿਰਧਾਰਿਤ ਹੈ, ਉਹ ਸ਼ੁਰੂ ਹੋ ਜਾਂਦਾ। ਉਸ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਸਾਰੇ ਬਾਰਡਰਸ ਦੇ ਉੱਤੇ ਚੈਕਿੰਗ ਵਧਾਈ ਜਾਵੇ। ਜਿਹੜੇ ਸਾਡੇ ਨਾਕੇ ਮੌਕੇ 'ਤੇ ਲੱਗੇ ਹੋਏ ਹੈ, ਉਹ 24 ਘੰਟੇ ਕੰਮ ਕਰਨ। ਜਿੱਥੇ ਲੋੜ ਹੈ, ਅਸੀਂ ਨਾਕੇ ਨੰਬਰ ਵਧਾ ਕੇ ਚੈਕਿੰਗ ਪੂਰੀ ਤਰ੍ਹਾਂ ਨਾਲ ਜਾਰੀ ਰਵੇ। ਕਿਸੇ ਤਰ੍ਹਾਂ ਵੀ ਕੈਸ਼ ਜਾਂ ਡਰੱਗਸ, ਲਿਕਰ ਜਾਂ ਹੋਰ ਤਰ੍ਹਾਂ ਦੇ ਇਲਿਸਿਟ ਸਬਸਟੈਂਸਸ ਦੀ ਮੂਵਮੈਂਟ ਅਸੀਂ ਅਲਾਉ ਨਹੀਂ ਕਰਾਂਗੇ, ਤਾਂ ਕਿ ਜਿਹੜਾ ਇਲੈਕਸ਼ਨ ਹੈ ਉਹ ਪੂਰੀ ਤਰ੍ਹਾਂ ਨਾਲ ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਕਰਾਇਆ ਜਾ ਸਕੇ।
ਮੋਹਾਲੀ ਜ਼ਿਲ੍ਹਾ ਜਿਹੜਾ ਬਾਰਡਰ ਦੇ ਨਾਲ ਲੱਗਦਾ ਜ਼ਿਲ੍ਹਾ ਇੱਕ ਤਰ੍ਹਾਂ ਦਾ, ਲਗਭਗ ਚੰਡੀਗੜ੍ਹ, ਹਰਿਆਣਾ, ਹਿਮਾਚਲ ਬਾਰਡਰ ਪੈਂਦੇ ਨੇ, ਤਾਂ ਤਸਕਰੀ ਦੀ ਉਮੀਦ ਵੀ ਜਿਹੜੀ ਹੈਗੀ ਆ ਉਹ ਜ਼ਿਆਦਾ ਹੁੰਦੀ ਹੈ। ਤਾਂ ਉਹਦੇ ਲਈ ਕਿਹੜੇ ਪ੍ਰਬੰਧ ਕੀਤੇ ਹੋਏ ਨੇ? ਕੋਈ ਇੰਟੈਲੀਜੈਂਸ ਰਿਪੋਰਟ ਦੇ ਅਨੁਸਾਰ ਕੋਈ ਕਰੂਸ਼ੀਅਲ ਜਿਹੜੇ ਪੋਲਿੰਗ ਬੂਥ ਨੇ, ਜਿਹੜੇ ਤੁਹਾਨੂੰ ਰਿਸਕੀ ਲੱਗਦੇ ਨੇ, ਉਹਨਾਂ ਉੱਤੇ ਕਿਸ ਤਰੀਕੇ ਨਾਲ ਚੈਕਿੰਗ ਤੁਸੀਂ ਵਧਾਈ ਗਈ?
ਹਾਂਜੀ, ਜਿਵੇਂ ਮੈਂ ਦੱਸਿਆ ਹੈ, ਸਾਡੀ ਲਗਾਤਾਰ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਸਾਡਾ ਚੱਲ ਰਿਹਾ ਹੈ, ਇਨਕਲੂਡਿੰਗ ਹਿਮਾਚਲ, ਹਰਿਆਣਾ ਐਂਡ UT। ਅੱਜ ਸ਼ਾਮ ਨੂੰ ਵੀ ਅਸੀਂ ਇੱਕ ਮੀਟਿੰਗ DC SSPs ਦੇ ਲੈਵਲ 'ਤੇ ਕਰਨ ਜਾ ਰਹੇ ਹਾਂ ਔਰ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਸਮੇਂ-ਸਮੇਂ 'ਤੇ ਮੀਟਿੰਗਸ ਕਰਦੇ ਆਏ ਹਾਂ ਤਾਂ ਕਿ ਸਾਡਾ ਤਾਲਮੇਲ ਬਣਾ ਰਵੇ। ਜਿੱਥੇ ਲੋੜ ਹੈ ਕਿ ਜਿਵੇਂ ਹਰਿਆਣਾ ਦੀ ਪਿਛਲੇ ਹਫਤੇ VOTING ਹੋਈ ਹੈ, ਉਦੋਂ ਸਾਡੇ ਵੱਲੋਂ ਨਾਕੇ ਹੋਰ ਸਟਰੋਂਗ ਕੀਤੇ ਗਏ ਸੀ ਕਿ ਤਾਂ ਕਿ ਉਹਨਾਂ ਦੀ ਫੋਰਸ ਕਿਤੇ ਹੋਰ ਜਾਂਦੀ ਹੈ ਤਾਂ ਸਾਡੀ ਫੋਰਸ ਮੌਕੇ 'ਤੇ ਰਵੇ। ਸਿਮਿਲਰਲੀ ਹੁਣ ਜਦੋਂ ਚੰਡੀਗੜ੍ਹ ਔਰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਤਾਂ ਹੁਣ ਹਰਿਆਣਾ ਵਾਲੇ ਉਹ ਰੈਸੀਪ੍ਰੋਕੇਟ ਕਰਨਗੇ। ਇਸ ਦੇ ਨਾਲ ਹੀ ਸਾਡੇ 48 ਇੰਟਰਸਟੇਟ ਬਾਰਡਰਸ ਵਿੱਚੋਂ 9 ਕ੍ਰਿਟੀਕਲ ਇੰਟਰਸਟੇਟ ਬਾਰਡਰਸ ਦੇ ਉੱਤੇ ਅਸੀਂ ਵੈਬਕਾਸਟਿੰਗ ਦੀ ਸੁਵਿਧਾ ਵੀ ਦਿੱਤੀ ਹੋਈ ਹੈ ਔਰ ਜਿਹੜੇ ਪੁਲਿਸ ਦੇ ਮੂਵੇਬਲ ਨਾਕੇ ਹੈ, ਉਹ ਆਪਣੀ ਇੰਟੈਲੀਜੈਂਸ ਦੇ ਹਿਸਾਬ ਨਾਲ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਉਹਦੀ ਡਿਪਲੋਇਮੈਂਟ ਕਰਨਗੇ ਤਾਂ ਕਿ ਕਿਸੇ ਤਰ੍ਹਾਂ ਦੀ ਇਲੀਗਲ ਮੂਵਮੈਂਟ ਨਾ ਹੋ ਸਕੇ।
ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਜਿਹੜੇ ਸੀਨੀਅਰ ਸਿਟੀਜ਼ਨਸ ਨੇ ਜਾਂ ਫਿਰ 85 ਤੋਂ ਅਬਵ ਵੋਟਰਸ ਨੇ, ਉਹਨਾਂ ਦੀ ਗਿਣਤੀ ਕਿੰਨੀ ਕੁ ਹੈਗੀ ਆ ਔਰ ਉਸ ਤੋਂ ਇਲਾਵਾ ਉਹਨਾਂ ਨੂੰ ਕੀ ਫੈਸਿਲਿਟੀ ਤੁਸੀਂ ਦੇ ਰਹੇ ਹੋ? ਕਿਉਂਕਿ ਗਰਮੀ ਦੇ ਕਾਰਨ, ਹੀਟ ਵੇਵ ਕਰਕੇ ਉਹ ਘਰਾਂ ਦੇ ਵਿੱਚੋਂ ਵੀ ਨਿਕਲਣ ਥੋੜ੍ਹਾ ਔਖਾ ਹੁੰਦਾ ਹੈ, ਸੋ ਲੋਕ ਉਹਦੇ ਕਰਕੇ ਗੁਰੇਜ਼ ਕਰਦੇ ਆ ਵੀ ਅਸੀਂ ਵੋਟ ਨਹੀਂ ਪਾਉਣ ਜਾਣਾ।
ਹਾਂਜੀ, ਸਾਡੇ ਕੋਲ 6200 ਦੇ ਕਰੀਬ 85 ਪਲੱਸ ਵੋਟਰਸ ਹੈ ਔਰ ਇਹਨਾਂ ਨੂੰ 12D form ਦੇ ਰਾਹੀਂ ਇਹ ਸੁਵਿਧਾ ਦਿੱਤੀ ਗਈ ਸੀ ਕਿ ਜਿਹੜੇ ਵੀ 85 ਪਲੱਸ ਵੋਟਰ ਚਾਹੁੰਦੇ ਨੇ, ਉਹ ਘਰੋਂ ਹੋਮ VOTING ਦਾ ਆਪਸ਼ਨ ਲੈ ਕੇ ਘਰੋਂ ਵੋਟ ਪਾ ਸਕਦੇ ਨੇ। ਪਿਛਲੇ 3 ਦਿਨਾਂ ਦੇ ਵਿੱਚ ਅਸੀਂ ਥਾਂ ਥਾਂ 'ਤੇ ਜਾ ਕੇ ਉਹਨਾਂ ਦੀ ਬਕਾਇਦਾ ਵੋਟ ਪਵਾਈ ਹੈ, EVM machine ਉਹਨਾਂ ਦੇ ਘਰੇ ਲੈ ਕੇ ਜਾ ਕੇ, ਔਰ ਉਸ ਦੇ ਵਿੱਚ ਵੀ ਸਾਡਾ ਨੰਬਰ ਬਹੁਤ ਅੱਛਾ ਹੈ। ਜਿਹੜੇ ਕੋਈ ਇੱਕ ਦੋ ਵਿਅਕਤੀ ਜਿਨ੍ਹਾਂ ਦੀ ਪਿਛਲੇ ਇੱਕ ਹਫਤੇ ਦੇ ਵਿੱਚ, 2 ਹਫਤੇ ਦੇ ਵਿੱਚ ਫਾਰਮ ਡੀ ਭਰਨ ਤੋਂ ਬਾਅਦ ਜਾਂ ਤਾਂ ਗੁਜ਼ਰ ਗਏ ਜਾਂ ਹੋਸਪਿਟਲਾਈਜ਼ ਨੇ, ਉਹ ਪੰਜ ਵਿਅਕਤੀ ਛੱਡ ਕੇ ਬਾਕੀ ਸਾਰਿਆਂ ਨੇ ਹੋਮ VOTING ਕਰ ਦਿੱਤੀ ਹੈ। ਹੁਣ ਇਹਨਾਂ ਤੋਂ ਇਲਾਵਾ ਜਿਹੜੇ ਓਲਡ ਏਜ ਵੋਟਰਸ ਨੇ ਜਾਂ ਦਿਵਿਆਂਗ ਵੋਟਰਸ ਨੇ, ਜਿਨ੍ਹਾਂ ਨੇ ਬੂਥ 'ਤੇ ਆਉਣਾ ਹੈ, ਅਸੀਂ ਤੁਹਾਡੇ ਰਾਹੀਂ ਸਾਰੀ ਪਬਲਿਕ ਨੂੰ ਵੀ ਜਾਣੂ ਕਰਵਾਉਣਾ ਚਾਹੁੰਦੇ ਕਿ ਸਾਰੇ ਬੂਥਸ 'ਤੇ ਵੀਲ ਚੇਅਰਸ ਦਾ ਪ੍ਰਬੰਧ ਕੀਤਾ ਗਿਆ ਹੈ, ਵੋਲੰਟੀਅਰਸ ਦਾ ਪ੍ਰਬੰਧ ਕੀਤਾ ਗਿਆ ਹੈ, ਤਾਂ ਕਿ ਕਿਸੇ ਵੀ ਦਿਵਿਆਂਗ ਵਿਅਕਤੀ ਜਾਂ 85 ਪਲੱਸ ਵੋਟਰ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ। ਇਸ ਦੇ ਨਾਲ ਹੀ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਣਾ, ਅਸੀਂ ਰੈਪੀਡੋ ਸਰਵਿਸਿਜ਼ ਦੇ ਨਾਲ ਤਾਲਮੇਲ ਕਰਕੇ VOTING ਪੋਲਿੰਗ ਬੂਥ ਤੋਂ ਘਰ ਤੱਕ ਛੱਡਣ ਦੀ ਵੀ ਸੁਵਿਧਾ ਜਿਹੜੀ ਹੈ ਰੈਪੀਡੋ ਸਰਵਿਸਿਜ਼ ਦੇ ਰਾਹੀਂ ਦਿੱਤੀ ਹੈ। ਇਸ ਦੇ ਨਾਲ ਹੀ ਸਕਸ਼ਮ ਐਪ ਦੇ ਰਾਹੀਂ ਅਸੀਂ ਕਾਲ ਕਰ ਰਹੇ ਹਾਂ ਕਿ ਜਿਹੜੇ ਵੀ ਵੋਟਰ 85 ਪਲੱਸ ਜਾਂ ਦਿਵਿਆਂਗ ਵਿਅਕਤੀ ਜਿਹੜੇ ਵੀ ਟਰਾਂਸਪੋਰਟੇਸ਼ਨ ਦੀ ਸੁਵਿਧਾ ਚਾਹੁੰਦੇ ਆ ਪੋਲਿੰਗ ਸਟੇਸ਼ਨ ਤੱਕ, ਤਾਂ ਉਹਦੀ ਵੀ ਉਹ ਡਿਮਾਂਡ ਸਾਨੂੰ ਸਕਸ਼ਮ ਐਪ ਦੇ ਰਾਹੀਂ ਦੇ ਸਕਦੇ ਹੈ ਔਰ ਉਹ ਵੀ ਅਸੀਂ ਪੂਰੀ ਕਰਾਂਗੇ।
ਉਮੀਦਵਾਰ ਜਿਹੜੇ ਨੇ ਕਦੋਂ ਤੱਕ ਚੋਣ ਪ੍ਰਚਾਰ ਕਰ ਸਕਦੇ ਨੇ ਔਰ ਲਾਸਟ ਟਾਈਮ ਕੀ ਹੈ ਔਰ ਉਹ ਕਿਸ ਤਰੀਕੇ ਤੱਕ ਜਿਹੜਾ ਲਾਸਟ ਟਾਈਮ ਤੋਂ ਬਾਅਦ ਵੀ ਪ੍ਰਚਾਰ ਕਰ ਸਕਦੇ ਜਾਂ ਨਹੀਂ ਕਰ ਸਕਦੇ?
ਹਾਂਜੀ, ਜਿਹੜੇ ਉਮੀਦਵਾਰ ਹੈ ਜਾਂ ਕੋਈ ਵੀ ਵਿਅਕਤੀ ਜਿਹੜੇ ਕੈਂਪੇਨ ਦੇ ਨਾਲ ਸੰਬੰਧਿਤ ਹੈ, ਉਹ 48 ਘੰਟੇ ਪਹਿਲੇ ਤੱਕ ਹੀ ਆਪਣਾ ਪ੍ਰਚਾਰ ਜਿਹੜਾ ਹੈ ਕਰ ਸਕਦੇ। 48 ਘੰਟੇ ਜਦੋਂ ਕੱਲ੍ਹ ਸ਼ਾਮ ਨੂੰ ਸ਼ੁਰੂ ਹੋਣਗੇ, 30 ਤਰੀਕ ਸ਼ਾਮ ਨੂੰ 5 ਵਜੇ, ਉਸ ਤੋਂ ਬਾਅਦ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰਚਾਰ, ਇਲੈਕਸ਼ਨ ਸੰਬੰਧਿਤ ਪਬਲਿਕ ਐਕਟੀਵਿਟੀ ਅਲਾਉ ਨਹੀਂ ਕੀਤੀ ਜਾਵੇਗੀ।
ਤੁਹਾਡੇ ਪ੍ਰਸ਼ਾਸਨ ਰਾਹੀਂ ਇੱਕ ਐਪਲੀਕੇਸ਼ਨ ਵੀ ਜਾਰੀ ਕੀਤੀ ਗਈ ਜਿਹਦੇ ਨਾਲ ਅਸੀਂ ਉਮੀਦਵਾਰ ਵੀ ਆਪਣਾ ਦੇਖ ਸਕਦੇ ਹਾਂ ਵੀ ਕਿੰਨੇ ਕੇਸ ਨੇ ਜਾਂ ਕਿਸ ਤਰੀਕੇ ਦੀ ਉਹਦੀ ਹਿਸਟਰੀ ਹੈ। ਔਰ ਉਹਦੇ ਇਲਾਵਾ ਇੱਕ ਹੋਰ ਚੀਜ਼ ਹੈ ਵੀ ਜਿਹੜੇ ਪੋਲਿੰਗ ਬੂਥ ਦੇ ਉੱਤੇ ਇੱਕ ਰਸ਼ ਹੈ, ਇੱਕ ਇਹ ਵੀ ਵਿਵਸਥਾ ਕੀਤੀ ਗਈ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਉਹਦੇ ਕੀ ਹੈ, ਥੋੜ੍ਹਾ ਦੱਸ ਦੱਸ।
ਹਾਂਜੀ, election commission of India the website 'ਤੇ ਇਹ ਸਾਰੇ ਐਪਸ ਦੇ ਲਿੰਕਸ ਤੁਹਾਨੂੰ ਮਿਲ ਜਾਣਗੇ, ਜਿਸ ਦੇ ਉੱਤੇ ਜਿਵੇਂ electoralsearch@eci.gov.in ਦੇ ਉੱਤੇ ਤੁਹਾਨੂੰ ਆਪਣੇ ਪੋਲਿੰਗ ਸਟੇਸ਼ਨ ਦਾ ਗੂਗਲ ਮੈਪ ਲੋਕੇਸ਼ਨ ਮਿਲ ਜਾਏਗੀ, ਉਹਦੇ ਉੱਥੇ ਕੌਣ BLO ਹੈਗੇ ਨੇ ਉਹਦੀ ਡਿਟੇਲ ਮਿਲ ਜਾਏਗੀ, ਕਿਹੜਾ room number, first floor, second floor etcetera, ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ECI portal 'ਤੇ ਮਿਲ ਜਾਂਦੀ ਹੈ। ਇਸ ਦੇ ਨਾਲ ਹੀ ਜਿਹੜੀ ਕਿਊ ਮੈਨੇਜਮੈਂਟ ਦੀ ਤੁਸੀਂ ਗੱਲ ਕੀਤੀ ਹੈ, ਉਹ ਮਾਨਯੋਗ CEO ਸਾਹਿਬ punjab ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਪੋਲਿੰਗ ਸਟੇਸ਼ਨ ਤੇ ਇੱਕ ਟਾਈਮ ਤੇ ਕਿੰਨੀ ਕੁ ਭੀੜ ਹੈ, ਉਹਦਾ ਵੀ ਆਈਡੀਆ ਜਿਹੜਾ ਹੈ ਵੋਟਰ ਨੂੰ ਘਰ ਬੈਠੇ ਲੱਗ ਜਾਏਗਾ। ਉਹਦੀ ਵੋਟਰ ਐਪ ਦੀ ਡਿਟੇਲਸ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਅਪੀਲ ਕਰਾਂਗੇ ਤੁਹਾਨੂੰ ਵੀ ਕਿ ਪਬਲਿਕ ਤੱਕ ਉਹਦੇ URLs ਪਹੁੰਚਾਉਣ।
ਮੈਮ, ਲਗਾਤਾਰ ਸੁਣਨ ਚ ਆਉਂਦਾ ਸੀ ਪਹਿਲਾਂ ਵੀ ਸਿਆਸੀ ਪਾਰਟੀਆਂ ਨੂੰ ਹੀ ਇੱਕ ਟਾਰਗੇਟ ਹੁੰਦਾ ਸੀ ਵੀ ਅਸੀਂ 13-0 ਵੋਟਾਂ ਪਾਉਣੀਆਂ, ਸੀਟਾਂ ਜਿੱਤਣੀਆਂ, ਔਰ ਇਸ ਵਾਰ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਟਾਰਗੇਟ ਦਿੱਤਾ ਗਿਆ ਵੀ 70% ਵੋਟਰਸ ਨੂੰ ਵੋਟ ਪਾਉਣੀ ਹੈ। ਸੋ ਉਸ ਨੂੰ ਕਿਵੇਂ ਅਚੀਵ ਕਰ ਰਹੇ ਹੋ, ਕੀ ਉਪਰਾਲੇ ਕੀਤੇ ਜਾ ਰਹੇ ਨੇ ਉਸ ਨੂੰ ਲੈ ਕੇ?
ਹਾਂਜੀ, ਮਾਨਯੋਗ ECI ਔਰ ਮਾਨਯੋਗ CEO ਸਾਹਿਬ ਦੇ ਪੰਜਾਬ ਦੇ ਆਦੇਸ਼ਾਂ ਅਨੁਸਾਰ ਅਸੀਂ ਮੋਹਾਲੀ ਜ਼ਿਲ੍ਹੇ ਵਿਖੇ ਪਿਛਲੇ 3 ਮਹੀਨਿਆਂ ਤੋਂ ਤਾਂ ਖਾਸ ਤੌਰ 'ਤੇ ਮਿਸ਼ਨ ਮੋਡ 'ਤੇ ਇੱਕ ਵੋਟਰ ਅਵੇਅਰਨੈਸ ਡਰਾਈਵ ਕਰਦੇ ਆਏ ਹਾਂ, ਜਿਸ ਦੇ ਵਿੱਚ ਅਸੀਂ ਕਿੰਨੀਆਂ ਵਾਕਥੋਨ, ਮੈਰਾਥਨ ਆਰਗੇਨਾਈਜ਼ ਕੀਤੀਆਂ ਨੇ। IPL match ਦੇ ਵਿੱਚ ਅਸੀਂ ਯੰਗ ਵੋਟਰਸ ਨੂੰ ਅਪੀਲਸ ਕੀਤੀਆਂ। ਉਸ ਤੋਂ ਇਲਾਵਾ ਹੁਣ ਪੋਲਿੰਗ ਡੇ ਜਦੋਂ ਬਿਲਕੁਲ ਨੇੜੇ ਆ ਗਿਆ ਹੈ ਤੇ ਅਸੀਂ ਇਸ ਤਰ੍ਹਾਂ ਦੇ ਬੂਥ ਲੈਵਲ ਅਰੇਂਜਮੈਂਟਸ ਕਰ ਰਹੇ ਹਾਂ ਤਾਂ ਕਿ ਸਾਰੇ ਵੋਟਰਸ ਜਿਹੜੇ ਹੈ, ਇਹ ਸਭ ਤੋਂ ਪਹਿਲਾਂ ਤਾਂ ਉਹਨਾਂ ਤੱਕ ਇਹ ਪਹੁੰਚੇ ਕਿ ਕਿਸ ਤਰ੍ਹਾਂ ਦੀ ਸੁਵਿਧਾ ਉਹਨਾਂ ਨੂੰ ਪੋਲਿੰਗ ਸਟੇਸ਼ਨ 'ਤੇ ਮਿਲਣ ਜਾ ਰਹੀ ਹੈ। ਅੱਜ ਅਸੀਂ ਇੱਕ ਮਾਡਲ ਬੂਥ ਜਿਹੜਾ ਹੈ ਐਮਿਟੀ ਯੂਨੀਵਰਸਿਟੀ, ਐਮਿਟੀ ਸਕੂਲ ਦੇ ਵਿੱਚ SAS ਨਗਰ ਵਿਖੇ ਲਾਂਚ ਕੀਤਾ ਹੈ, ਜਿਸ ਨੂੰ ਅਸੀਂ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਰੂਪ ਦਿੱਤਾ ਹੈ, ਕਿਉਂਕਿ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦੇ ਨਾਲ ਸਾਰਾ ਦੇਸ਼ ਔਰ ਦੁਨੀਆ ਜਿਹੜੀ ਹੈ ਮੋਹਾਲੀ ਨੂੰ ਜਾਣਦੀ ਹੈ ਤੇ ਔਰ ਸਾਰੇ ਲੋਕਾਂ ਦੇ ਵਿੱਚ ਬੜਾ ਚਾਅ ਵੀ ਹੁੰਦਾ ਹੈ ਕਿ ਏਅਰਪੋਰਟ ਦੇ ਅੰਦਰ ਕਿਵੇਂ ਦੀ ਫੈਸਿਲਿਟੀ ਹੁੰਦੀ ਹੈ, ਕੀ ਹੁੰਦਾ ਹੈ। ਤਾਂ ਉਸ ਤਰ੍ਹਾਂ ਦੀ ਇੱਕ ਫੈਸਿਲਿਟੀ ਅਸੀਂ ਐਮਿਟੀ ਸਕੂਲ ਦੇ ਵਿੱਚ ਬਣਾਈ ਹੈ। ਮੈਂ ਤੁਹਾਡੇ ਰਾਹੀਂ ਅਪੀਲ ਕਰਦੀ ਹਾਂ ਕਿ ਸਾਰੇ ਵੋਟਰਸ ਨੂੰ ਕਿ ਜ਼ਰੂਰ ਉਹ ਬੂਥ ਨੂੰ ਜਾ ਕੇ ਦੇਖੋ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹੀ ਕੋਸ਼ਿਸ਼ ਹੈ ਕਿ ਹਰ ਬੂਥ ਜਿਹੜਾ ਹੈ ਕੋਈ ਨਾ ਕੋਈ ਨਿਵੇਕਲੀ ਪਹਿਲ ਕਰੇ, ਕੋਈ ਨਾ ਕੋਈ ਅਟਰੈਕਸ਼ਨ ਇਸ ਤਰ੍ਹਾਂ ਦੀ ਰੱਖੇ। ਜਿਵੇਂ ਬਹੁਤ ਸਾਰੇ ਬੂਥਸ 'ਤੇ ਅਸੀਂ ਮਹਿੰਦੀ ਆਰਟਿਸਟ ਸਾਡੇ ਬੱਚੇ ਬੁਲਾ ਕੇ ਬਿਠਾਏ ਹੈ, ਜਿਹੜੇ ਕਿ ਹਰ ਵੋਟਰ ਦੇ ਹੱਥ 'ਤੇ ਮਹਿੰਦੀ ਲਾਉਣਗੇ, ਜਿਹੜਾ ਪੰਜਾਬ ਦੇ ਕਲਚਰ ਦਾ ਵੀ ਇੱਕ ਪ੍ਰਤੀਕ ਹੈ। ਬੱਚੇ ਬਹੁਤ ਸਾਰੇ ਅੱਜ ਕੱਲ੍ਹ ਨਵੀਆਂ ਨਵੀਆਂ ਇਨੋਵੇਸ਼ਨਸ ਕਰਦੇ ਹੈ, ਤਾਂ ਉਸ ਦੇ ਵਿੱਚ ਕਈ ਬੱਚੇ ਟੈਟੂ ਆਰਟ ਵੀ ਉੱਥੇ ਬੈਠ ਕੇ ਕਰਨਗੇ। ਜਿੱਥੇ ਸਾਡੀ ਪੋਲਿੰਗ ਟਰਨ ਆਊਟ ਪਿਛਲੇ ਸਾਲਾਂ ਦੇ ਵਿੱਚ ਘੱਟ ਰਹੀ ਹੈ, ਉੱਥੇ ਅਸੀਂ ਫ੍ਰੀ ਆਈਸਕ੍ਰੀਮਸ ਦਾ ਪ੍ਰਬੰਧ ਵੀ ਕੀਤਾ ਹੈ ਤਾਂ ਕਿ ਲੋਕਾਂ ਨੂੰ ਗਰਮੀ ਤੋਂ ਵੀ ਰਾਹਤ ਮਿਲੇ ਔਰ ਇੱਕ ਨਵੀਂ ਅਟਰੈਕਸ਼ਨ ਵੋਟਰਾਂ ਲਈ ਹੋਵੇ ਕਿ ਉਹ ਆ ਕੇ ਉਹ ਫੈਸਿਲਿਟੀਜ਼ ਨੂੰ ਅਵੇਲ ਕਰਨਗੇ। ਇਸ ਦੇ ਨਾਲ ਹੀ ਜਿਵੇਂ ਮੈਂ ਦੱਸਿਆ ਕਿ ਵੀਲ ਚੇਅਰਸ ਔਰ ਵੋਲੰਟੀਅਰਸ ਦੇ ਇਲਾਵਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪੋਲਿੰਗ ਸਟੇਸ਼ਨ 'ਤੇ ਪ੍ਰੋਪਰ ਸ਼ੇਡ ਦਾ ਅਰੇਂਜਮੈਂਟ ਹੋਵੇ ਤਾਂ ਕਿ ਕਿਸੇ ਨੂੰ ਧੂਪ ਦੇ ਵਿੱਚ ਨਾ ਖੜ੍ਹਾ ਰਹਿਣਾ ਪਵੇ, ਪੀਣ ਦੇ ਪਾਣੀ ਦੀ ਬਕਾਇਦਾ ਸੁਵਿਧਾ ਹੋਵੇ, ਆਸ਼ਾ ਵਰਕਰਸ ਦੇ ਰਾਹੀਂ ਹੈਲਥ ਦੇ ਜਿਹੜਾ ਹੈ ਪ੍ਰਬੰਧ ਉੱਥੇ ਕੀਤਾ ਜਾਵੇ ਤਾਂ ਕਿ ਹੀਟ ਵੇਵ ਕਰਕੇ ਕਿਸ ਤਰ੍ਹਾਂ ਦੀ ਕੋਈ ਆਪਦਾ ਨਾ ਵਾਪਰੇ। ਔਰ ਇਸ ਤੋਂ ਇਲਾਵਾ ਯੰਗ ਵੋਟਰਸ ਲਈ ਅਸੀਂ ਖਾਸ ਇੱਕ ਉਪਰਾਲਾ ਇਹ ਕੀਤਾ ਹੈ ਕਿ ਬਹੁਤ ਸਾਰੇ ਮਾਲਸ ਦੇ ਵਿੱਚ, ਜਿਵੇਂ CP 67 ਹੈ, ਹੋਰ ਸਾਡੇ ਜ਼ਿਲ੍ਹੇ ਦੇ ਵਿੱਚ ਮਾਲਸ ਹੈ, ਸਵਿਗੀ ਔਰ ਜ਼ੋਮੈਟੋ ਜਿਹੜੀ ਡਿਲੀਵਰੀ ਸਰਵਿਸਿਜ਼ ਹੈ, ਉਹ ਸਾਰੇ ਜਿਹੜੇ ਲੋਕ ਵੋਟ ਪਾਉਣਗੇ ਉਹਨਾਂ ਨੂੰ ਡਿਸਕਾਊਂਟਸ ਆਫਰ ਕਰਨਗੇ। ਜਿਵੇਂ ਮਾਲ ਦੇ ਵਿੱਚ ਤੁਸੀਂ ਆਪਣਾ ਫਿੰਗਰ ਦਾ VOTING proof ਦਿਖਾ ਕੇ ਫ੍ਰੀ ਮੂਵੀ ਸਰਵਿਸ ਵੀ, ਮੂਵੀ ਤੁਸੀਂ ਦੇਖ ਸਕਦੇ ਹੋ। ਤਾਂ ਇਸ ਤਰ੍ਹਾਂ ਦੇ ਉਪਰਾਲੇ ਸਾਡੇ ਵੱਲੋਂ ਕੀਤੇ ਜਾ ਰਹੇ ਔਰ ਤੁਹਾਡੇ ਰਾਹੀਂ ਫੇਰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜ਼ਰੂਰ ਆਪਣੇ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਣਾ ਮਤ ਦਾ ਅਧਿਕਾਰ ਦੀ ਵਰਤੋਂ ਕਰੋ ਔਰ ਆਪਣੇ ਲੋਕਤੰਤਰ ਦੇ ਵਿੱਚ ਸ਼ਮੂਲੀਅਤ ਕਰੋ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ DC Mohali ਸੀ। ਖੈਰ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਤਰੀਕੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਵੋਟਰਸ ਜਿਹੜੇ ਨੇ ਵੱਧ ਤੋਂ ਵੱਧ ਵੋਟ ਕਰਨ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਵੀ ਵੋਟਰਸ ਜਿਹੜੇ ਨੇ ਗੁਰੇਜ਼ ਕਰਦੇ ਨੇ, ਜਾਂ ਗਰਮੀ ਹੈ, ਜਾਂ ਸਾਨੂੰ ਇਹ ਲੀਡਰ ਨਹੀਂ ਪਸੰਦ, ਜਾਂ ਕਈ ਵੀ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ ਵੀ ਅਸੀਂ ਵੋਟ ਤੋਂ ਗੁਰੇਜ਼ ਕੀਤਾ ਜਾਵੇ। ਹਾਲਾਂਕਿ ਇਸ ਵਾਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਖਾਸ ਹਦਾਇਤਾਂ ਨੇ ਵੀ ਵੱਧ ਤੋਂ ਵੱਧ ਵੋਟ ਕਰਾਉਣੀ ਹੈ, ਕਿਉਂਕਿ ਲੋਕਤੰਤਰਿਕ ਹੱਕ ਹੈ ਵੋਟ, ਆਪਣੀ ਆਵਾਜ਼ ਜਿਹੜੀ ਹੈ ਅਸੀਂ ਕਿਸ ਦੇ ਹੱਕ ਦੇ ਵਿੱਚ ਦੇਣੀ ਹੈ, ਕਿਹੜੀ ਸਰਕਾਰ ਬਣਾਉਣੀ ਹੈ, ਇਹ ਸਾਰਾ ਵੋਟਰਸ ਦੇ ਹੱਥ ਵਿੱਚ ਹੁੰਦਾ ਹੈ। ਤਾਂ ਇਸ ਦੇ ਲਈ ਖਾਸ ਉਪਰਾਲੇ ਕੀਤੇ ਜਾਂਦੇ ਨੇ, ਜਿਵੇਂ ਡਿਸਕਾਊਂਟ ਦਿੱਤਾ ਜਾ ਰਿਹਾ ਹੈ BLOs ਨੂੰ ਵੱਧ ਤੋਂ ਵੱਧ ਵੋਟ ਪਵਾਉਣ ਦੇ ਲਈ 5000 ਰੁਪਇਆ ਇਨਾਮ ਤੱਕ ਦਿੱਤਾ ਜਾ ਰਿਹਾ ਹੈ। ਤਾਂ ਇਸੇ ਤਰੀਕੇ ਦੇ ਨਾਲ ਕੀ ਕੀ ਹੋਰ ਗੱਲ ਸੀਗੀ, ਉਹ DC ma'am Mohali Ashika Jain ਵੱਲੋਂ ਖਾਸ ਦੱਸੀ ਗਈ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।